ਵੀ ਮਿੱਤਰੋ, ਲੈ ਕੇ ਆਇਆ ਤੁਹਾਡੇ ਵਾਸਤੇ ਸੋਨਾਲੀਕਾ, ਤਿੰਨ ਸਿਲੰਡਰ ਦੇ ਵਿੱਚ ਆ, ਮਿੰਨੀ 60 ਕਹਿ ਦਿੰਦੇ ਆ ਟਰੈਕਟਰ ਨੂੰ। ਖਰਚਾ ਟਰੈਕਟਰ ਦਾ ਘੱਟ ਆ ਤੇ ਕੰਮ 60 ਨਾਲੋਂ ਵੱਧ ਆ।
ਵੱਧ ਹੈ ਜੀ।
ਤੇ ਨਾਲ ਆਪਣੇ ਚਮਕੌਰ ਸਿੰਘ ਜੀ ਇਹ ਦੇਣਗੇ ਜਾਣਕਾਰੀ। ਕੀ ਗੱਲਬਾਤ ਆ ਜੀ ਟਰੈਕਟਰ ਦੀ, ਦੱਸਿਓ।
ਇਹ 2009 ਮਾਡਲ ਹੈ ਜੀ।
2009 ਮਾਡਲ ਆ ਤੇ ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਹੈਗੇ ਜੀ 40 ਕੁ ਪੈਸੇ ਹੈਗੇ।
40 ਕੁ ਪੈਸੇ ਟਾਇਰ ਨੇ, ਰਿਮ ਰੂਮ ਪੂਰੇ ਸਾਫ ਪਏ ਆ ਟਰੈਕਟਰ ਦੇ। ਇੰਜਨ ਗੇਅਰ ਦਾ?
ਮੂਹਰਲੇ ਟਾਇਰ ਹੈਗੇ ਜੀ 60 ਪੈਸੇ।
ਹਾਂਜੀ।
ਪਿਛਲੇ ਟਾਇਰ 40 ਪੈਸੇ।
ਹਾਂਜੀ।
ਡਬਲ ਕਲੱਚ ਹੈ ਜੀ, ਤੇਲ ਬ੍ਰੇਕਾਂ ਵਾਲਾ, A to Z tractor original ਹੈ ਜੀ।
ਡਬਲ ਕਲੱਚ ਆ, ਤੇਲ ਬ੍ਰੇਕਾਂ, ਸਾਰਾ ਟਰੈਕਟਰ ਪਿਆ ਓਰੀਜਨਲ। ਤੇ ਜਿਵੇਂ ਉੱਤੋਂ ਸਾਰਾ ਓਰੀਜਨਲ ਦਿਸੀ ਜਾਂਦਾ, ਤੇ ਇੰਜਨ ਗੇਅਰ ਦਾ ਅੰਦਰੋਂ ਕਿਵੇਂ ਆ ਟਰੈਕਟਰ ਜੀ ਇਹ?
ਓਰੀਜਨਲ ਜੀ, ਪੂਰਾ ਵਧੀਆ ਜੀ।
ਠੀਕ ਹੈ, ਅੰਦਰੋਂ ਵੀ ਮਿੱਤਰੋ ਜਿਵੇਂ ਕਿ ਰੁਪਈਏ ਦਾ ਰੁਪਈਆ ਟਰੈਕਟਰ ਪਿਆ, ਤੇਲ ਬ੍ਰੇਕਾਂ ਦੇ ਵਿੱਚ ਆ ਤੇ ਸਿਸਟਮ ਵਗੈਰਾ ਸਾਰਾ ਤੁਹਾਨੂੰ ਨਾਲ ਹੀ ਮਿਲ ਜੂ।
ਹਾਂਜੀ ਹਾਂ। ਨਾ
ਜਿਵੇਂ ਹੁਣ ਗੰਢਾਂ ਵਾਲੀਆਂ ਟਰਾਲੀਆਂ ਖਿੱਚਣੀਆਂ ਯਾਰ, ਉਹਦੇ ਵਾਸਤੇ ਤੋਹਫਾ ਹੀ ਆ, ਘੱਟ ਖਰਚੇ ਦੇ ਵਿੱਚ ਵੱਧ ਕੰਮ ਕਰਦਾ ਇਹ ਟਰੈਕਟਰ।
ਕਰਦਾ, ਹਾਂਜੀ ਹਾਂ।
PB number ਦੇ ਵਿੱਚ ਆ ਉੱਤੋਂ।
PB number.
ਜੇ ਤੁਹਾਡੇ ਕੋਲ ਕੋਈ ਛੋਟਾ ਟਰੈਕਟਰ ਵੀ ਖੜਾ ਯਾਰ ਵਿੱਚ ਦੇਣਾ, ਉਹ ਵੀ ਕਟਵਾ ਦਾਂਗੇ। ਤੇ
ਡਿਮਾਂਡ ਇਹਦੀ ਹੈਗੀ ਜੀ 2,65,000 ਰੁਪਈਆ।
2,65,000 ਰੁਪਿਆ ਡਿਮਾਂਡ ਆ ਤੇ ਮੌਕੇ ਤੇ ਕਿੰਨੇ ਦਾ ਹੋ ਜੀ?
ਹਾਂਜੀ, 2.5 ਲੱਖ ਦਾ ਦੇ ਦਾਂਗੇ।
2.5 ਲੱਖ ਰੁਪਏ ਦਾ ਮਿੱਤਰੋ 60 ਲੈ ਜਾਓ ਇਧਰਲੇ ਪਾਸੇ। ਡਿਟੇਲ ਤੁਹਾਨੂੰ ਸਾਰੀ ਦੇਤੀ, ਨੰਬਰ ਸਕਰੀਨ ਦੇ ਉੱਤੇ ਲਾਤਾ, ਕੰਮ ਹੁਣ ਰਹੇਗਾ ਸੋਡਾ, ਉਹ ਤੁਸੀਂ ਕਰਨਾ।